ਚਾਲਦੇ ਆ ਇਹ ਹਾਂ ਜਨਕਦਨ ਕੋਕਾ ਰਿਹਾ ਹੈ ਰੋਜ਼ ਇਹ ਕਦੀ ਪ੍ਰੈਸ ਕਾਨਫਰੰਸ ਕਰਕੇ ਪਤਾ ਨਹੀਂ ਲਾਉਣਗੇ ਸਾਨੂੰ ਅਜ ਤਹਾਂ ਇਨਸਾਫ ਨਹੀਂ ਮਿਲ ਸਕਿਆ ਜਿੰਨੀ ਬਾਅਦ ਵੀ ਪ੍ਰਸਿਆਸ ਨੇ ਕੋਈ ਜਾਈਦਾ ਸਾਨੂੰ ਲਾਰੇ ਲਾ ਦਿੰਦੇ ਆ ਵੀ ਅਸੀਂ ਕਰ ਰਹੇ ਆ ਇਨਵੈਸਟੀਗੇਸ਼ਨ ਕਰ ਰਹੇ ਆ ਸਾਰਾ ਕੁਝ ਦੱਸਣ ਦੇ ਬਾਵਜੂਦ ਵੀ ਪੁਲਿਸ ਸਾਡਾ ਕੋਈ ਇਨਸਾਫ ਨਹੀਂ ਕਰ ਰਹੀ ਜਦੋਂ ਕਤਲ ਹੋਇਆ ਸੀ ਉਦੋਂ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਕਿਹਾ ਸੀ ਕਿ 100% ਜਿਹੜਾ ਇਹ ਕੇਸ ਸੋਲਵ ਹੈ ਅਸੀਂ ਥੋੜੇ ਕਿਤੇ ਨਾਲ ਦੇ ਵਿੱਚੀ ਕਾਤਲਾਂ ਨੂੰ ਪਕੜ ਕੇ ਤੇ ਤੁਹਾਡੇ ਸਾਹਮਣੇ ਸਾਰਾ ਕੰਮ ਕਰ ਦਿਆਂਗੇ ਪਰ 9 ਮਹੀਨੇ ਬੀਤਣ ਤੋਂ ਬਾਅਦ ਵੀ ਸਾਡੇ ਹੱਥ ਕੁਝ ਵੀ ਸਾਨੂੰ ਦੱਸ ਨਹੀਂ ਲਿਆ ਸਾਨੂੰ ਪੁਲਸ ਵਾਲੇ ਕਹਿੰਦੇ ਸਾਡੇ ਹੱਥ ਖਾਲੀ ਹਨ ਪਰ ਸਾਨੂੰ ਲੱਗ ਰਿਹਾ ਹੈ ਕਿ ਪੁਲਸਾ ਜੋ ਹੈ ਕਾਤਲਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ ਜਾਂ ਪੁਲਸ ਨੂੰ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਸਾਡਾ ਸਾਥ ਨਹੀਂ ਦੇ ਰਹੀ ਪਿਛਲੇ ਮਹੀਨੇ ਜਦੋਂ ਅਸੀਂ ਧਰਨਾ ਲਾਇਆ ਸੀ 26 ਮਈ ਨੂੰ ਕਪੜਾ ਨਿਰਚਾਲਨ ਸਾਨੂੰ ਇਨਸਾਫ ਦੇਣ ਵਾਸਤੇ 15 ਦਿਨ ਦਾ ਟਾਈਮ ਮੰਗਿਆ ਸੀ ਪਰ ਅੰਦੀ ਨਾਲ ਕਿਹਾ ਤੁਸੀਂ 1 ਮਹੀਨਾ ਲੈ ਲਓ ਪਰ ਸਾਨੂੰ ਇਹਦਾ ਕੋਈ ਪ੍ਰਸ਼ਾਸਨ ਨੇ ਸਾਨੂੰ ਅਜੇ ਤੱਕ ਕੋਈ ਦੱਸਿਆ ਹੀ ਨਹੀਂ ਕਿ ਕੋਈ ਕੀ ਅਸੀਂ ਕਰ ਰਹੇ ਹਾਂ ਕੀ ਨਹੀਂ ਕਰ ਰਹੇ 1 ਮਹੀਨੇ ਤੋਂ ਬਾਅਦ ਵੀ ਸਾਨੂੰ ਹੁਣ ਤੇ ਪਿੱਛੇ ੱੱਕੇ ਹੀ ਖਾਣੇ ਪੈ ਰਹੇ ਹਨ ਫਿਰ ਹੁਣ ਪੁਲਸ ਨੂੰ ਕਹਿ ਰਹੀ ਸੀ ਪਹਿਲਾਂ ਜਦੋਂ ਕਤਲ ਹੋਇਆ ਕਿ ਮੋਟਰਸਾਈਕਲ ਜੋ ਹੈ ਜਿਸ ਤੇ ਬਾਰਦਾਦ ਹੋਈ ਉਹ ਤੁਹਾਡੇ ਪਿੰਡ ਦੇ ਵਿੱਚ ਹੀ ਹੈ ਮੋਟਰਸਾਈਕਲ ਵੀ ਪਿਛਲੇ ਮਹੀਨੇ ਬਰਾਂਧ ਨਹਾ ਗਿਆ ਸਾਡੇ ਪਿੰਡ ਦੇ ਨਾਲੇ ਦੇ ਵਿੱਚੋਂ ਔਰ ਹੁਣ ਪੁਲਸ ਮੋਟਰਸਾਈਕਲ ਦੇ ਬਾਰੇ ਵੀ ਜਿਹੜੀ ਜੱਟਾਲ ਪਟੋਲੇ ਘਾਰੇ ਕਿਸੇ ਪੁਲਿਸ ਮੁਲਾਜ਼ਮ ਦਾ ਹੀ ਮੋਟਰਸਾਈਕਲ ਹੈ ਤੇ ਪੁਲਸ ਕਹਿ ਰਹੀ ਅਸੀਂ ਤਬਦੀਸ਼ ਕਰ ਰਹੇ ਆਂ ਤੇ ਇਹ ਇਹ ਕਰਕੇ ਸਾਨੂੰ ਅਜੇ ਤੱਕ ਇਨਸਾਬ ਨਹੀਂ ਮਿਲ ਹੀ ਨਹੀਂ ਰਿਹਾ ਭਾਈ ਇਹ ਕਨਫਰਮ ਹੋ ਗਿਆ ਜੀ ਜਿਹੜਾ ਮੋਟਰਸਾਈਕਲ ਹੁਣ ਪਿੰਡ ਦੇ ਵਿੱਚੋਂ ਬਰਾਮਦ ਹੋਇਆ ਨਾਲੇ ਦੇ ਵਿੱਚੋਂ ਕਿ ਉਸੇ ਮੋਟਰਸਾਈਕਲ ਤੇ ਜਿਹੜੇ ਕਤਲ ਆਏ ਸਕੇ ਉਸੇ ਮੋਟਰਸਾਈਕਲ ਤੋਂ ਤਕਰੀਬਨ ਜਿੱਦਾਂ ਜਿਹੜੇ ਬੰਦੇ ਚਸ਼ਮੀ ਸਿੰਘ ਗਵਾਹ ਕਹਿੰਦੇ ਇਹੀ ਮੋਟਰਸਾਈਕਲ ਹੈ ਪਿੰਡ ਦੇ ਵਿੱਚ ਨਾਲਾ ਵਗਦਾ ਇਸ ਤੋਂ ਪਹਿਲਾਂ ਕਦੇ ਮੋਟਰਸਾਈਕਲ ਦੀ ਕੋਈ ਸ਼ੂ ਮੀਡੀ ਹੋਵੇ ਕੋਈ ਨਾਮੁਨਾਸ਼ਣ ਮਿਲਿਆ ਹੋਵੇ ਨਵਾਂ ਮਹੀਨੇ ਤੱਕ ਕੋਈ ਸ਼ੂ ਨਹੀਂ ਸੀ ਸਾਨੂੰ 8 ਮਹੀਨੇ ਤੱਕ ਜਿੱਦਣ ਅਸੀਂ ਘਰ ਨਾਲ ਲਾਇਆ ਘਰ ਨਾਲ ਲਾਉਣ ਤੋਂ ਦੋੇ ਦਿਨਾਂ ਬਾਅਦ ਥਰਨੇ ਤੱਕ ਦਿਨ ਬਾਅਦ ਮੋਟਰਸਾਈਕਲ ਦਾ ਬਾਅਦ ਮੋਟਰਸਾਈਕਲ ਦੀ ਖਬਰ ਸਾਡੇ ਪਿੰਡ ਦੇ ਵਿੱਚ ਆਈ ਉਹ ਵੀ ਇੱਕ ਪੁਲਿਸ ਮੁਲਾਜ਼ਮ ਐਸਐਚਓ ਨੇ ਦੱਸਿਆ ਕਿ ਜਿਹੜਾ ਮੋਟਰਸਾਈਕਲ ਹੈ ਉਹ ਸਾਨੂੰ ਬਰਾਮਦ ਹੋ ਗਿਆ ਤੁਹਾਡੇ ਪਿੰਡ ਦੇ ਵਿੱਚ ਹੀ ਹੈ ਤੇ ਉਹ ਲੇਕਨ ਜਦੋਂ ਆ ਲੋਕ ਸਭਾ ਦੀਆਂ ਬੋਟਾਂ ਪਈਆਂ ਉਹ ਤੋਂ ਉਹੀ ਜੇ ਕਹਾਉਂ ਜੀ ਗਿਣਤੀ ਸੀਗੀ ਉਹਦੀ ਗਿਣਤੀ ਤੋਂ ਇੱਕ ਦਿਨ ਪਹਿਲਾਂ ਉਤੋਂ ਬਰਾਮਦ ਕੀਤਾ ਕੱਢਿਆ ਗਿਆ ਟੋਏ ਕਿਉਂਕਿ ਦੋ ਕੱਟ ਵੀ 10 15 ਫਟ ਡੂੰਘਾ ਟੋਆ ਆ ਉਹਦੇ ਵਿੱਚ ਲੱਖ ਲੱਖ ਪਾਣੀ ਆ ਜਿਹਦੇ ਵਿੱਚ ਬੰਦੇ ਨੇ ਫੜ ਕੇ ਕਿਉਂਕਿ ਮਾਰ ਕੇ ਉਹਨੂੰ ਬੇਲਟਾਂ ਪਾਈਆਂ ਮਟਰੈਕਟਰ ਦੇ ਨਾਲ ਖਿੱਚਿਆ ਗਿਆ ਉਹ ਪੂਰਾ ਮਿੱਟੀ ਦੇ ਵਿੱਚ ਦੱਬ ਹੋਇਆ ਸੀ ਸਾਨੂੰ ਹੁਣ ਇਹ ਲੱਗਦਾ ਆ ਵੀ ਪੁਲਿਸ ਨੂੰ ਪਹਿਲਾਂ ਤੋਂ ਪਤਾ ਸੀ ਇਸ ਮੋਟਰਸਾਈਕਲ ਦੇ ਬਾਰੇ ਜਿਵੇਂ ਕਿ ਉਹ ਇਸ ਜਾਣਕਾਰੀ ਨੂੰ ਪਹਿਲਾਂ ਤੋਂ ਜਾਣਦੇ ਸੀ ਲੇਕਿਨ ਸਾਨੂੰ ਨਹੀਂ ਉਹਨਾਂ ਨੇ ਦੱਸਿਆ ਇਹਦੇ ਪਿੰਡ ਦੇ ਨਾਲੇ ਦੀ ਤੁਸੀਂ ਗੱਲ ਕਰਦੇ ਹੋ ਨਾਲਾ ਕਿੰਨਾ ਲੰਬਾ ਜੀ ਕਰ ਦੋ ਗੜ 15 ਤੋਂ 20 ਫੁੱਟ ਲੂੰਗਾ ਕੋਹਾ ਆ ਉੱਥੇ ਇਹ ਮੇਰਾ ਮੋਟਰਸਾਈਕਲ ਡਿੱਗਿਆ ਸੀਗਾ ਮੋਟਰਸਾਈਕਲ ਡਿੱਗਿਆ ਫੁੱਲਸ ਕਰਮਚਾਰੀ ਦਾ ਹੀ ਉਹਨਾਂ ਦਾ ਕਰਮਚਾਰੀ ਕਿੱਥੇ ਦਾ ਸੀ ਤੁਹਾਡੇ ਪਿੰਡ ਦਾ ਜੀ ਕਿਤੇ ਉਹ ਮੁਲਕ ਕੋਰਸ ਕਰਮਚਾਰੀ ਉਸ ਟਾਈਮ ਸ਼ਾਂਤਲਾ ਉੱਥੇ ਕੌਂਕੀ ਦੇ ਵਿੱਚ ਨੌਕਰੀ ਕਰ ਰਿਹਾ ਮੋਟਰਸਾਈਕਲ ਰਹਿ ਨਹੀਂਦਾ ਕੋਈ ਜਿਸ ਦਿਨ 12 ਦਾ ਨੰਬਰ ਹੈ ਉਸ ਦਿਨ ਪੁਲਿਸ ਨੂੰ ਪਤਾ ਲੱਗਿਆ ਕਿ ਰਸੀ ਦੇ ਨਾਮ ਤੇ ਲਾਇਸੈਂਸ ਕਿਹਦੇ ਨਾਲ ਹੋਵੇ ਸਾਡੇ ਕੋ ਝਗੜਾ ਆ ਕੇ ਦੇਖ ਲਾ ਜੀ ਅੱਛਾ ਜੀ ਕੋਈ ਤੁਸੀਂ ਦੱਸਦੇ ਕਿ ਇਹ ਪੁਲਿਸ ਦੇ ਦਸਤਾਨ ਮੁਤਾਬਕ ਹੀ ਕਾਤਲ ਹੈ ਉਸੇ ਮੋਟਰਸਾਈਕਲ ਦਾ ਐਸੀ ਕਿ ਪੁਲਿਸ ਨੂੰ ਇਹ ਮੋਟਰਸਾਈਕਲ ਪੁਲਿਸ ਮੁਲਾਜ਼ਮ ਦਾ ਨਿਕਲਿਆ ਹੈ ਪੁਲਿਸ ਦੇ ਮੁਤਾਬਕ ਕੁਝ ਨਹੀਂ ਕੁਝ ਕਿੱਦਾਂ ਜੀ ਤੇਰੀ ਦਸ਼ਮਦੀਆਂ ਗਵਾਹਾਂ ਨੇ ਦੇਖਿਆ ਸੀ ਮੋਟਰ ਦਾ ਉਹ ਦੱਸ ਰਹੇ ਨੇ لیکن پولیس ਟਰਨਪੋਲ ਕਰ ਰਹੀ ਹੈ ਪਰ ਅਸੀਂ ਪਿੰਲੇ ਵਾਲਾ ਨੂੰ ਪਤਾ ਕਿ ਮੋਰਸ ਰੋਹੀ ਹੈ ਤੇ ਕੋਈ ਮਸਾਲਾ ਗੜੀ ਕਰ ਰਹੀ ਹੈ ਕਿ ਇੱਕ ਜਿਹੜੇ ਮੋਟਰਸਾਈਕਲ ਵਾਲੇ ਦੇ ਤਵਜੀਹ ਕਰ ਰਹੇ ਜਿਹੜੇ ਬੰਦੇ ਪਹਿਲਾਂ ਇਸ ਕੇਸ ਫੜੇ ਗਏ ਨੇ ਉਹ નિર્ਦੋਸ਼ ਨਹੀਂ ਕਿ ਉਹਨਾਂ ਦੇ ਕੀ ਕਰਨ ਉਹਨਾਂ ਦੇ ਬਾਰੇ ਜਦੋਂ ਅਸਾਂ ਨੂੰ ਪੁੱਛਿਆ ਗਿਆ ਸੀ ਪੁਲਿਸ ਵਾਲੋਂ ਕਿ ਤੁਸੀਂ ਦੱਸੋ ਕਿਹਦੇ ਕਿਸੇ ਨਾਲ ਸੁਜੀ ਸਿੰਘ ਹਨ ਕੀ ਦੀ ਰੰਜਸ਼ ਸੀ ਜਾਂ ਝਗੜਾ ਸੀ ਉਹ ਅਸੀਂ ਨਾਂ ਲਿਖਾਏ ਸੀ ਲੇਕਿਨ ਪੁਲਿਸ ਵਾਲਿਆਂ ਨੇ ਉਹਨਾਂ ਦੇ ਉੱਤੇ ਕੇਸ ਪਾ ਕੇ ਸਾਰਾ ਕੇਸ ਦਾ ਕਰ ਦਿੰਦਾ ਉਹ ਬੰਦੇ ਬਾਅਦ ਚ ਵੀ ਕਹਿੰਦੇ ਇਹ ਨਰਦੋਸ਼ ਆ ਅਸੀਂ ਤਾਂ ਦੋਸ਼ ਛੱਡ ਦਿਓ ਲੇਕਿਨ ਅਸਲੀ ਬੰਦੇ ਫੜੋ ਜਿਹੜੇ ਆ ਜਿਹੜੀ ਜੇਲ੍ਹ ਚੋਂ ਦੱਸਿਆ ਜੀ ਕਿ ਜੇਲ੍ਹ ਚੋਂ ਨਾਲ ਮਨਪਸੰਦ ਗੈਂਗਸਟਰਾਂ ਦੇ ਫੋਨ ਆਉਂਦੇ ਸੀਗੇ ਉਹਦੇ ਬਾਰੇ ਵੀ ਕਾਜੀ ਰਿਪੋਰਟ ਲਖਾਈ ਸੀ ਨਹੀਂ ਉਹਦੇ ਬਾਰੇ ਰਿਪੋਰਟ ਨਹੀਂ ਦਿਖਾਈ ਉਹ ਕਹਿੰਦੇ ਕਿ ਪਹਿਲਾਂ ਦੀ ਗੱਲ ਸੀ ਆਪਣੇ ਦੋਸਤ ਨੂੰ ਦੱਸਿਆ ਸੀ ਕਿਸੇ ਨੂੰ ਉਹਨਾਂ ਨੇ ਵੀ ਗੋਦ ਦੀ ਗਵਾਰਨੀ ਕੀਤੀ ਉਦੋਂ ਸਾਡੇ ਫਿਰਡੇ ਚੇਤਰਾ ਮਾਹੌਲ ਦੀ ਕਬੱਡੀਆਂ ਦਾ ਸੀ ਤੇ ਡਾਕਟਰ ਰਵਜੋਤ ਨੂੰ ਮੇਨ ਵਾਸਤੇ ਜਾ ਰਹੇ ਸੀ ਜਦੋਂ ਉਹਨਾਂ ਨੇ ਗੱਲ ਕੀਤੀ ਹੋਈ ਆ ਇਹ ਉਸ ਟਾਈਮ ਉਹ ਬਾਅਦ ਵਿੱਚ ਉਹਨਾਂ ਨੇ ਦੱਸਿਆ ਕਿ ਤਾਂ ਫੋਨ ਕਾਲ ਆਉਂਦੀ ਸੀ ਕੋਈ ਜੇਲ੍ਹ ਦੇ ਵਿੱਚੋਂ ਉਹ ਮਾਮਲੇ ਦੀ ਤਵਕੀ ਵੇਰੇ ਸੀ ਇੱਕ ਅਮਰੀਕਾ ਦੇ ਨਾਲ ਵੀ ਤਾਰ ਜੁੜਦਾ ਸੀ ਕਿ ਪਿੰਡ ਦਾ ਹੀ ਕੋਈ ਸਾਹਾ ਸਾਹਾ ਅਮਰੀਕਾ ਬੈਠਾ ਕੋਈ ਸਰਪੰਚ ਜੀ ਰਣਜੀਤ ਸ਼ਾਹ ਉਹਨਾਂ ਦੇ ਨਾਲ ਸੁਨਪਾਜੋ ਜੀ ਮਾਤਾ ਜੋ ਸੀਗੀ ਉਸ ਪਿੰਡ ਦੀ ਬਾਸ ਤੇ ਸਾਡੇ ਪਰਿਵਾਰ ਦੇ ਨਾਲ ਉਹਨਾਂ ਹੀ ਕਤਲ ਸੀਗੀ ਉਹ ਕੋ ਦਾ ਸ਼ੱਕ ਦੇ ਤੌਰ ਤੇ ਅਸੀਂ ਲਖਾਇਆ ਸੀ ਹੋ ਸਕਦਾ ਉਹ ਸਰਪੰਚੀ ਦੇ ਕਰਕੇ ਉਹਨਾਂ ਨੇ ਇਹ ਕਤਲ ਕਰਵਾਇਆ ਹੋਵੇ ਅਜੇ ਤੱਕ ਅਸਲ ਹੈ ਕਾਤਲਾਂ ਦਾ ਕੁਝ ਨਹੀਂ ਹੋਇਆ ਅਸਲ ਦਾ ਹੱਲ ਕੋਈ ਪੁਲਿਸ ਨਹੀਂ ਆਇਆ ਬਰਾਮਦ ਹੋਇਆ ਨਾ ਕੰਦ ਲਿਆ 6 ਕੰ ਪੁਲਿਸ ਵੱਲੋਂ ਕੋਈ ਰਿਸਪੌਂਸ ਨਹੀਂ ਮਿਲਿਆ ਕਿ ਆਪਣੀ ਅਗਲੀ ਕਾਰਵਾਈ ਕੀ ਹੋਵੇ ਥੋਲ ਸਰਦਾਰ ਨੂੰ ਅੱਜ ਤੱਕ ਇਹੋ ਹੀ ਕਹਿ ਰਿਹਾ 100% ਕੇਸ ਸੋਲਵ ਕਰ ਲਿਆ ਪਿੰਡਿਕਨ ਜਿਹੜੇ ਕਾਤਲ ਆ ਉਹ ਹੱਲ ਫੜੇ ਨਹੀਂ ਯਾਰ 100% ਕਿਹੜਾ ਉਹਨਾਂ ਨੇ ਸੋਲਵ ਕੀਤਾ ਸਾਨੂੰ ਅਜੇ ਤੱਕ ਇਹ ਨਹੀਂ ਸਮਝ ਲੱਗਦਾ ਤੁਸੀਂ ਇਹੀ ਗੱਲ ਸਰਦਾਰ ਸਾਹਿਬ ਕਹਿ ਰਹੇ ਸੀ ਕਿ ਪਹਿਲੇ ਐਸਐਸਪੀ ਸਰਦਾਰ ਸਿੰਘ ਚਾਲ ਕਹਿੰਦੇ ਸੀ ਕਿ ਆਪਾਂ ਚਾਲ ਤੇ ਜਿਹੜਾ ਖਲਾਸਾ ਕਰਦੇ ਨੇ ਮੀਡੀਆ ਦੇ ਵਿੱਚ ਵੀ ਆ ਕੇ ਕਾਦਲਾਂ ਦਾ ਇਹ ਬਿੱਟ ਨੇ ਉਹਨਾਂ ਦੀ ਜਿਹੜੀ ਟ੍ਰਾਂਸਫਰ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਫਿਰ ਬਾਕੀ ਅਫਸਰ ਕਹਿੰਦੇ ਆ ਕਿ ਸਾਨੂੰ ਕੁਝ ਨਹੀਂ ਹੱਥ ਪੱਲੇ ਸਾਰਾ ਜੀਰੋ ਤੇ ਕਹਿੰਦਾ ਲੋਰ ਕੇ ਜੀਰੋ ਤੇ ਖੜਾ ਹੋ ਜਾ ਉਹ ਗੁੰਡਾ ਕਹਿੰਦੇ ਪੁਲਿਸ ਵਿੱਚ ਉਹਨਾਂ ਨੂੰ ਕਮਰਾ ਹੀ ਕਰ ਰਹੀ ਹੈ ਅੱਜ ਸਾਡੀ ਆਪਣਾ ਇਹ ਕੋਲ ਤੇ ਕਦੀ ਹੋਏ ਉਹਨਾਂ ਦੇ ਭਾਈ ਸਾਹਿਬ ਨੂੰ ਦੱਸਿਆ ਹੋਵੇ ਕਿ ਉਹਨਾਂ ਨੂੰ ਫ੍ਰੈਟ ਕਾਲਸ ਆ ਰਹੀਆਂ ਜਾਂ ਇਹਨਾਂ ਦੇ ਵਿੱਚੋਂ ਜਾ ਕੇ ਕੋਈ ਅਣਸਾਥਿਆ ਪਛਾਤਿਆ ਬੰਦੇ ਆ ਜਾਂਦੇ ਨੇ ਘਰ ਦੇ ਵਿੱਚ ਬੰਦਾ ਗੱਲ ਕਰ ਲੈਂਦਾ ਸਾਰਾ ਸਰੀਰ ਨਹੀਂ ਐਦਾਂ ਨਹੀਂ ਸੀ ਕੁਝ ਵੀ ਦੱਸਿਆ ਨਹੀਂ ਪਰ ਇੱਕ ਤਾਂ ਰਾਤ ਨੂੰ ਨਾ ਇੱਕ ਦੋ ਵਾਰ ਕਾਲਸ ਆਈਆਂ ਸੀਗੀਆਂ ਇਹਦਾ ਪਰ ਉਹ ਚੁੱਕਦੇ ਨਹੀਂ ਸੀਗੇ ਤੇ ਲੱਗਦਾ ਸੀ ਕਿ ਉਹ ਥ੍ਰੈਡ ਸੀ ਕੋਲਾ ਸੀ ਜਿਹੜੇ ਨਹੀਂ ਚੱਕਦੇ ਦਾ ਮਤਲਬ ਸੀਗਾ ਜਿੱਦਾਂ ਨਹੀਂ ਪਰ ਇਹਨਾਂ ਕੋਈ ਗੱਲ ਵੀ ਕੀਤੀ ਹੈਗੀ ਵੀ ਮੈਂ ਪੁੱਛਿਆ ਵੀ ਸੀਗਾ ਮੈਂ ਕਿਹਦੀ ਕਾਲ ਵੀ ਆ ਰਹੀਆਂ ਕਹਿੰਦੇ ਨਹੀਂ ਆਉਂਦੀਆਂ ਅਗਰ ਸੀ। ਤੇ ਕਰ ਦੱਸਿਆ ਹੈ ਕਿ ਮੋਬਾਈਲ ਹੈ ਜਿਹੜਾ ਮੂਮੀ ਨੂੰ ਨਾ ਕੋਲਿਸ ਤੇ ਕਾਫੀ ਜੇ ਚੋਰਾ ਕਿ ਮੋਬਾਈਲ ਦੇ ਵੀ ਉਹਨਾਂ ਨੇ ਚੰਗੀ ਤਰ੍ਹਾਂ ਪੜਤਾਲ ਨਹੀਂ ਕੀਤੀ ਕਹਿੰਦੇ ਕਿ ਪਹਿਲਾਂ ਕਹਿੰਦੇ ਫੋਨ ਨਹੀਂ ਸੀਗੇ। ਫੋਨ ਨਹੀਂ ਸਾਨੂੰ ਵੀ ਉਹਦੇ ਬਾਰੇ ਤਾਂ ਸੇਵ ਕੁਝ ਨਾ। ਫੋਨ ਬਾਰੇ ਨਹੀਂ ਉਹਨਾਂ ਨੇ ਦੱਸਿਆ ਜੋ ਅਸੀਂ ਮੰਗਦੇ ਹਾਂ ਜੇ ਫੋਨ ਤੁਹਾਨੂੰ ਫੋਨ ਤੇ ਨਹੀਂ ਕੀ ਕਹਿੰਦੇ ਪੁਲਿਸ ਅਸਲਾ ਜਦੋਂ ਆਉਂਦੀ ਹੈ ਤੁਸੀਂ ਕੋਈ ਤਾਲਾਬਤ ਨਹੀਂ ਆ ਵੀ ਸਾਨੂੰ ਫੋਨ ਬਾਰੇ ਕੁਛ ਨਹੀਂ ਕਹਿ ਦਿੰਦੇ ਆ ਵੀ ਲੈ ਲਿਓ ਫੋਨ ਤੁਸੀਂ ਪਰ ਤੁਸੀਂ ਨਹੀਂ ਕੋਈ ਕੋਲ ਡਿਟੇਲ ਵਗੈਰਾ ਨਹੀਂ ਕਢਵਾਈ ਉਹਨਾਂ ਨੇ ਕਿ ਕਿਸੇ ਤਰੀਕੇ ਦੀ ਪਲੇਸ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਸਾਨੂੰ ਨਹੀਂ ਉਹਦੇ ਬਾਰੇ ਦੱਸਿਆ ਕੋਈ ਭਈਆ ਕੀ ਜਾਂ ਪੁਲਿਸ ਪ੍ਰਸ਼ਾਸਨ ਦਾ ਜਿਵੇਂ ਤੁਸੀਂ ਹੁਣ ਤਕਰੀਬਨ ਪਿੰਡ ਦੀਆਂ ਪ੍ਰਮੁੱਖ ਸ਼ਖਸੀਅਤਾਂ ਤੁਸੀਂ ਕਸਟਮਰ ਤੁਸੀਂ ਬਿਠੀ ਹੋ ਤੇ ਪੁਲਿਸ ਨੂੰ ਕੀ ਆ ਰਿਹਾ ਕਿ ਜ਼ੀਰੋ ਜ਼ੀਰੋ ਕਾਰਵਾਈ ਹੈ ਕਿਉਂ ਲੱਗ ਰਿਹਾ ਕਿ ਢਿੱਲੀ ਕਾਰਵਾਈ ਕਿਉਂ ਹੈ ਸੋਲਵ ਸਾਨੂੰ 9 ਮਹੀਨੇ ਤੋਂ ਲਾਈ ਲਾਈ ਜਾਂਦੇ ਆ ਪਹਿਲਾਂ ਸਾਨੂੰ ਇੱਥੇ ਕਹਿੰਦੇ ਰਹੇ ਕਿ ਬਸ ਕੇ ਸੋਲਵ ਕਰ ਲੈਣਾ ਕਰ ਲੈਣਾ ਸੀ ਬੰਮੜ ਕਿਦਾਰੀ ਲੋਦੇ ਰਹੇ ਆ ਕਿ ਅਸੀਂ ਬਹੁਤ ਜਿਹੜੇ ਮਾਮਲੇ ਨਾਲ ਤੇ ਅਸੀਂ ਬਿਹਾਰ ਕੇ ਧਰਨਾ ਵੀ ਹੋਣ ਲਾਇਆ ਸੀਗਾ ਤਾਂ ਧਰਨੇ ਵਿੱਚ ਵੀ ਇਹਨਾਂ ਨੇ ਸਾਨੂੰ ਜਿਹੜੇ 15 ਦਿਨ ਦਾ ਸਮਾਂ ਦਿੱਤਾ ਸੀਗਾ ਕਹਿੰਦੇ ਸੀ ਸੋਲਵ ਕਰਕੇ ਕਰ ਦੇ ਦੇ 15 ਤੋਂ ਅਸੀਂ ਉਹਨਾਂ ਨੂੰ ਮਹੀਨਾ ਕਿਹਾ ਸੀ ਕਿ ਤੁਸੀਂ ਮਹੀਨਾ ਲੈ ਲਓ ਤੁਹਾਨੂੰ ਕੋਈ ਕੇ ਸੋਲਵ ਹੋਣ ਸੰਪਾਤ ਚਾਹੀਦੇ ਆ ਤੇ ਉਹਨਾਂ ਨੇ ਸਾਨੂੰ ਮਹੀਨਾ ਹੋਣ ਦੇ ਬਾਅਦ ਤੋਂ ਹੁਣ ਕੁਝ ਨਹੀਂ ਕੀਤਾ ਜਿਸ ਦਾ ਲੱਗਾ ਕਿ ਥੋੜੀ ਧਰਨੇ ਤੋਂ ਤਰੰਤ ਬਾਅਦ ਵੀ ਮੋਟਰਸਾਈਕਲ ਦਾ ਲੱਭਣਾ ਪਿਛਲੇ 8-9 ਮਹੀਨਿਆਂ ਤੋਂ ਮੋਟਰਸਾਈਕਲ ਦੇ ਵੀ ਨਹੀਂ ਕੋਈ ਉਹ ਪਤਾ ਸੀਗਾ ਧਰਨੇ ਤੋਂ ਤਰੰਤ ਬਾਅਦ ਕਰਕੇ ਵਿੱਚ ਪੁੱਛਦਾ ਹਾਂ ਕਿਵੇਂ ਦੇਖਦਾ ਪਤਾ ਨਹੀਂ ਹੁਣ ਇਸ ਵਾਰੇ ਤੋਂ ਮੈਨੂੰ ਉਹਨਾਂ ਨੂੰ ਪਤਾ ਕੋ ਸਾਨੂੰ ਤਾਂ ਕਹਿ ਦਿੱਤਾ ਉਹ ਕਹਿੰਦੇ ਸੀ ਕਿ ਮੋਟਰਸਾਈਕਲ ਤੁਹਾਡੇ ਪਿੰਡ ਵਿੱਚ ਹੀ ਆ ਤੇ ਪਰ ਵੀ ਉਹ ਜਦੋਂ ਕਿ ਧਰਨਾ ਸੀ ਲਾਇਆ ਤਾਂ ਫਿਰ ਉਸੇ ਦਿਨ ਦੂਸਰੇ ਨੇ ਨਹੀਂ ਕਹਿਤਾ ਕਿ ਮੋਟਰਸਾਈਕਲ ਸਾਨੂੰ ਮਿਲ ਗਿਆ ਹੈ ਕਿਤੇ ਤੇ ਇਹ ਟਿਲ ਉੱਥਾ ਉਹਦੇ ਵਿੱਚ ਗਿਆ ਆ ਚੋਈ ਦੇ ਵਿੱਚ ਗਿਆ ਸੀ ਸਰਪੰਚੋਂ ਪਿੰਡ ਦੇ ਮੌਜੂਦਾ ਸਰਪੰਚੋਂ ਤੁਸੀਂ ਪਿੰਡ ਦੇ ਸਾਰਾ ਦਰਮਦਰ ਰਹਿਣ ਤੇ ਕਿਹਨੋਂ ਭਾਈ ਸਾਹਿਬ ਨੂੰ ਭਾਈ ਸਾਹਿਬ ਜਾਈ ਦੇ ਦੇ ਕੇ ਦੋ ਚਾਰ ਦਿਨ ਪਹਿਲਾਂ ਕਿਸੇ ਨਾਲ ਲੜਾਈ ਝਗੜਾ ਕੋਈ ਰਾਜੀ ਨਾਮਾ ਕਰਾਇਆ ਹੋਵੇ ਜਾਂ ਕੋਈ ਪਿੰਡ ਦੇ ਵਿੱਚ ਕੋਈ ਚਰਵਾਇ ਚ ਲੈ ਲੱਕੀ ਰਹਿੰਦੀ ਦੂਜੇ ਪਿੰਡਾਂ ਦੇ ਵਿੱਚ ਰਾਜੀ ਨਾਮਾ ਕੋਈ ਮਸਲਾ ਮोटा ਹੁੰਦਾ ਹੀ ਰਹਿੰਦਾ ਸੀ ਅੰਤੋਂ ਕਿ ਕਿਸ ਨੇ ਕੋ ਰਜਿਸਟਰੀ ਪਹਿਲਾਂ ਚਲਦੀ ਕਿਦਾਂ ਨਾਲ ਕੋਈ ਘੰਟੇ ਵਿੱਚ ਤਾਂ ਹੈਗੀ ਸੀਗੀ ਚਲਦੀ ਸੀਗੀ ਹਾਂਜੀ ਇੱਕ ਲੜਾਈ ਤੁਹਾਨੂੰ ਤਾਂ ਸ਼ੱਕ ਹੈ ਕਿ ਇਸ ਕੇਸ ਵਿੱਚ ਇਨਵੋਲ ਹੋ ਜਾਣਗੇ ਹਾਂਜੀ ਹੈਗੀ ਹੈ ਸਾਨੂੰ ਫਿਰ ਕੋਈ ਰਾਜਨੀਤਿਕ ਦਬਾਅ ਲੱਗਦਾ ਵੀ ਕਿਉਂ ਨਹੀਂ ਕਾਰਵਾਈ ਹੋ ਰਹੀ ਹੈ ਹੋ ਸਕਦਾ ਇਹ ਵੀ ਹੋਵੇ ਲੱਗਦਾ ਕਿ ਪੁਲਿਸ ਉਹਨਾਂ ਮੁਜਰਮਾਂ ਬਚਾਉਣ ਲਈ ਨਾਲ ਸਾਥ ਦੇ ਰਹੀ ਜੇ ਨਹੀਂ ਸੁਣਵਾਈ ਹੁੰਦੀ ਤਾਂ ਅਗਲਾ ਫਿਰ ਆਪਣਾ ਸਟੈਪ ਪਿਆ ਜੇ ਅਸੀਂ ਦੇਖਦੇ ਹਾਂ ਕੀ ਕਰਨਾ ਹੈ ਤੁਸੀਂ ਉਹਨਾਂ ਨੂੰ ਧਰਨਾ ਲਾਵਾਂਗੇ ਦੁਬਾਰਾ ਤੋਂ ਫੇਰ ਮੂਵੀ ਆਪਣੇ ਕੋਰਟ ਵਿੱਚ ਕਿਤਾਬ ਲਈ ਕਵ ਕੇਸ ਦਾ ਹਾਈ ਕੋਰਟ ਵਿੱਚ ਵੀ ਕੋਰਟ ਵਿੱਚ ਵੀ ਕੀ ਹੋ ਰਿਹਾ ਹੈ ਟਾਈਮ ਹਾਂਜੀ ਆਈ ਸਰ ਸੋਤ ਬੋਲਾ ਆਪਸ ਨੂੰ ਜਾਬੀਮ ਜਾਪਾਰਤ ਅੱਜ ਸੁਰਜੀਤ ਸਿੰਘ ਅਣਖੀ ਜੀ ਦਾ ਜੋ ਪਰਿਵਾਰ ਆ ਜਿਨ੍ਹਾਂ ਦਾ 8-9 ਮਹੀਨੇ ਪਹਿਲਾਂ ਕਤਲ ਹੋਇਆ ਸੀ ਗੋਲੀਆਂ ਮਾਰ ਕੇ ਉਹਨਾਂ ਦੇ ਜੋ ਪਰਿਵਾਰ ਆ ਅੱਜ ਜੋ ਪੁਲਿਸ ਦੀ ਕਾਰਵਾਈ ਆ ਉਹ ਤੋਂ ਨਾ ਖੁਸ਼ ਜਿਹੜੇ ਹੈਗੇ ਆ ਉਹਨਾਂ ਨੇ ਅੱਜ ਇੱਥੇ ਪ੍ਰੈਸ ਕਾਨਫਰੰਸ ਕੀਤੀ ਹੁਸ਼ਿਆਰਪੁਰ ਵਿਖੇ ਔਰ ਉਹਨਾਂ ਨੇ ਜੋ ਹੁਸ਼ਿਆਰਪੁਰ ਪੁਲਿਸ ਦੇ ਪ੍ਰਤੀ ਆਪਣਾ ਜਿਹੜਾ ਰੋਸ ਆ ਉਹ ਜਤਾਇਆ ਉਹਨਾਂ ਦਾ ਕਹਿਣਾ ਆ ਕਿ ਹੁਸ਼ਿਆਰਪੁਰ ਪੁਲਿਸ ਨੇ ਜੋ ਉਹਨਾਂ ਦੀ ਭੂਮਿਕਾ ਸੀ ਉਹ ਸਹੀ ਤਰੀਕੇ ਨਾਲ ਨਹੀਂ ਨਿਭਾਈ ਜਿਹਦੇ ਕਰਕੇ ਜਿਹੜੇ ਅੱਜ ਵੀ ਸੁਰਜੀਤ ਸਿੰਘ ਅਣਖੀ ਦੇ ਜਿਹੜੇ ਕਾਤਲ ਆ ਉਹ ਸ਼ਰਿਆਮ ਘੁੰਮ ਰਹੇ ਆ ਔਰ ਜਿਹੜਾ ਉਹਦਾ ਪਰਿਵਾਰ ਆ ਉਹਦੇ ਬੱਚੇ ਆ ਉਹ ਅੱਜ ਵੀ ਆਪਣੇ ਫਾਦਰ ਦੀ ਅੱਜ ਵੀ ਆਪਣੇ ਪਿਤਾ ਦੀ ਜਿਹੜੇ ਮੌਤ ਦੇ ਕਾਤਲਾਂ ਜਿਹੜੀ ਸਜ਼ਾ ਦੀ ਸਜ਼ਾ ਦੌਰਾਨ ਜਿਹੜੀ ਕੁਹਾਰਾ ਲਗਾ ਰਹੇ ਆ ਔਰ ਪ੍ਰਸ਼ਾਸਨ ਔਰ ਸ਼ਾਸਨ ਦੇ ਕੋਲੋਂ ਉਹ ਆਪਣੇ ਆਪ ਨੂੰ ਇਨਸਾਫ ਦੀ ਜਿਹੜੀ ਆ ਮੰਗ ਕਰ ਰਹੇ ਆ ਔਰ ਬੜੀ ਮੰਦਭਾਗੀ ਗੱਲ ਆ ਕਿ 8-9 ਮਹੀਨੇ ਬੀਤ ਜਾਣ ਤੋਂ ਬਾਅਦ ਵੀ ਅੱਜ ਵੀ ਜਿਹੜੇ ਉਹਦੇ ਪਰਿਵਾਰ ਨੂੰ ਉਹਦੇ ਅੱਜ ਵੀ ਇਨਸਾਫ ਜਿਹੜਾ ਆ ਉਹ ਨਹੀਂ ਮਿਲਿਆ ਔਰ ਜੋ ਵੀ ਪਰਿਵਾਰ ਉਹਦੇ ਪਿੰਡ ਜਾਂ ਇਲਾਕਾ ਨਿਵਾਸੀ ਜੋ ਵੀ ਸਰਕਾਰ ਜਾਂ ਪ੍ਰਸ਼ਾਸਨ ਦੇ ਖਿਲਾਫ ਐਜੀਟੇਸ਼ਨ ਕਰਨਗੇ Dalit ਸੰਗਠਨ ਔਰ ਸਮੂਹ ਜਥੇਬੰਦੀਆਂ ਸਾਰੀਆਂ ਉਹਨਾਂ ਦੇ ਪਰਿਵਾਰ ਔਰ ਇਲਾਕਾ ਨਿਵਾਸੀ ਨਾਲ ਖੜੀਆਂ ਆ ਜੋ ਵੀ ਇਹਨਾਂ ਨੇ ਇੱਕ ਹਫਤੇ ਬਾਅਦ ਹੁਸ਼ਿਆਰਪੁਰ ਵਿੱਚ ਐਜੀਟੇਸ਼ਨ ਦਾ ਪ੍ਰੋਗਰਾਮ ਲਿਖਿਆ ਆ ਉਹਦੇ ਵਿੱਚ ਸਾਰੇ Dalit ਸੰਗਠਨ ਬਾਅਦ ਚੜ ਕੇ ਉਹਨਾਂ ਨਾਲ ਜਿਹੜੇ ਸਹਿਯੋਗ ਕਰਨਗੇ ਔਰ ਅਸੀਂ ਵੀ ਪ੍ਰਸ਼ਾਸਨ 'ਕਿ ਮੰਗ ਕਰਦੇ ਆ ਕਿ ਇਨਸਾਫ ਕਿ ਇੱਕ ਇਨਸਾਫ ਦੇ ਲਈ ਸ਼ਾਸਨ ਪ੍ਰਸ਼ਾਸਨ ਬਣਿਆ ਹੋਇਆ ਕਿ ਲੋਕਾਂ ਨੂੰ ਆਮ ਲੋਕਾਂ ਨੂੰ ਇਨਸਾਫ ਮਿਲੇ ਔਰ ਉਹਦਾ ਫਿਰ ਵੀ ਇੱਕ ਪਿੰਡ ਦੇ ਮੋਹਤਵਾਰ ਸਰਪੰਚ ਜਿਨ੍ਹਾਂ ਨੇ 8-9 ਮਹੀਨੇ ਪਹਿਲਾਂ ਬੇਰਹਿਮੀ ਦੇ ਨਾਲ ਪਿੰਡ ਵਿੱਚ ਵੜ ਕੇ ਗੋਲੀਆਂ ਮਾਰ ਕੇ ਕਤਲ ਕਰਤਾ ਗਿਆ ਔਰ ਅੱਜ ਤੱਕ ਉਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ ਜਿਹਦੀ ਅਸੀਂ ਵੀ ਭੜ ਜੋਰ ਨਿੰਦਾ ਕਰਦੇ ਆਂ ਔਰ ਅਸੀਂ ਸ਼ਾਸਨ ਔਰ ਪ੍ਰਸ਼ਾਸਨ 'ਕੇ ਮੰਗ ਕਰਦੇ ਆਂ ਕਿ ਸੁਰਜੀਤ ਸਿੰਘ ਅਣਖੀ ਦੇ ਕਾਤਲਾਂ ਨੂੰ ਫੜ ਕੇ ਔਰ ਜਿਹੜਾ ਉਹਦਾ ਪਰਿਵਾਰ ਆ ਉਸ ਪਰਿਵਾਰ ਨੂੰ ਜਿਹੜਾ ਇਨਸਾਫ ਉਹ ਦਵਾਇਆ ਜਾਵੇ